ਜੀ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਮੈਂ Aman Cyprus ਤੋਂ ਤੇ ਮੈਂ ਚੱਲੀ ਹਾਂ ਆਪਣੇ ਪਾਰਟ ਟਾਈਮ ਤੇ। ਅੱਜ ਤਾਂ ਪੂਰਾ ਤੂਫਾਨ ਚੱਲ ਰਿਹਾ ਸਾਈਪ੍ਰਸ ਦੇ ਵਿੱਚ, ਦੱਸ ਨਹੀਂ ਸਕਦੀ ਹੈਗੀ, ਪੂਰਾ ਤੂਫਾਨ ਜੋਰਾਂ ਸ਼ੋਰਾਂ ਨਾਲ ਚੱਲਦਾ ਆ। ਕਾਫੀ ਠੰਡ ਹੋ ਗਈ ਆ, ਮਤਲਬ ਪਤਾ ਨਹੀਂ ਕਿਆ ਵੈਦਰ ਜਿਹਾ ਚੇਂਜ ਹੋ ਗਿਆ ਮਿੰਟਾਂ 'ਚ ਲੋਕੋ ਜੀ। ਤੇ ਸਵੇਰ ਨੂੰ ਤਾਂ ਹਵਾ ਵੀ ਇੱਦਾਂ ਹੀ ਚੱਲੀ ਜਾਂਦੀ, ਮੈਂ ਦੱਸ ਨਹੀਂ ਸਕਦੀ ਹੈਗੀ, ਇੰਨੀ ਹਵਾ ਚੱਲਦੀ ਹੈ ਨਾ। ਤੇ ਬਸ ਮੈਂ ਕੰਮ ਤੇ ਚੱਲੀ ਹੈਗੀ, ਉਹ ਬੀਬੀ ਬਾਬੇ ਦੇ ਘਰ ਜਾਣਾ ਆ। ਮੈਨੂੰ ਤਾਂ ਲੱਗਦਾ ਸੀਗਾ ਪਤਾ ਨਹੀਂ ਮੈਨੂੰ ਉੱਥੇ ਜਾਣਾ ਪੈਣਾ ਰਾਤ, ਜਿੱਦਾਂ ਮੁੰਡਾ ਬਿਮਾਰ ਹੋ ਗਿਆ ਸੀਗਾ। ਤੇ thank God ਰੱਬ ਦਾ ਕਿ ਹਜੇ ਤੱਕ ਕੋਈ ਮੈਸੇਜ ਨਹੀਂ ਆਇਆ, ਗੋਰੇ ਭਾਜੀ ਨੇ ਕੀਤਾ ਨਹੀਂ ਹੈਗਾ, ਨਹੀਂ ਤਾਂ ਫਿਰ ਮੈਨੂੰ ਉਹ ਹੋ ਜਾਣਾ ਸੀਗਾ। ਤੇ ਬਹੁਤ ਜ਼ਿਆਦਾ ਹਵਾ ਚੱਲਦੀ ਹੈਗੀ ਆ, ਤੂਫਾਨ ਚੜ੍ਹਿਆ ਪਿਆ। ਮੈਂ ਵਾਲਾਂ ਦੀ ਲੋਟ ਵੀ ਭੁੱਲ ਗਈ ਹੁਣ, ਉਹ ਕਿੱਟ 'ਚ ਦੇਖੂੰਗੀ ਜੇ ਮੇਰੇ ਕੋਲ ਹੋਈ। ਤੇ ਬਾਕੀ ਉੱਥੇ ਜਾ ਕੇ ਦੇਖਦੀ ਹਾਂ। ਮੈਂ ਕਿਹਾ ਚੱਲ ਬੀਬੀ ਭਾਪੇ ਦੇ ਘਰ ਖੁਸ਼ੀ ਆ ਯਾਰ, ਚਾਰ ਪੈਸੇ ਆਉਂਦੇ, ਤੁਹਾਨੂੰ ਤਾਂ ਲੋਕਾਂ ਨੂੰ ਪਤਾ ਹੀ ਆ ਨਾ, ਬਾਹਰਲੀ ਲਾਈਫ ਤਾਂ ਤੁਹਾਨੂੰ ਪਤਾ ਹੀ ਆ ਨਾ, ਪੈਸਿਆਂ ਦੇ ਨਾਲ ਹੀ ਆ, ਮੈਂ ਤਾਂ ਹਮੇਸ਼ਾ ਹੀ ਦੱਸਦੀ ਹੁੰਦੀ ਆ। ਤੇ ਪਤਾ ਨਹੀਂ ਕੱਲ੍ਹ ਦੇਖੋ ਕਿੰਨੀ ਧੁੱਪ ਵੀ ਹੈਗੀ ਆ, ਲੇਕਿਨ ਜਿਹੜਾ ਮੌਸਮ ਹੈ ਨਾ ਉਹ ਚੰਗਾ ਜਿਹਾ ਨਹੀਂ ਹੈਗਾ। ਧੁੱਪ ਬਥੇਰੀ ਆ ਲੇਕਿਨ ਸੁੱਕੀ ਠੰਡ, ਇੰਨੀ ਬਰਫ਼ ਤਾਂ ਨਾ, ਪਾਣੀ ਤਾਂ ਇੰਨਾ ਠੰਡਾ ਸੀਗਾ ਨਾ ਸਵੇਰੇ, ਓਏ ਹੋਏ ਮੈਂ ਮੂੰਹ ਵੀ ਮਾਸੀ ਵਾਸ਼ ਕੀਤਾ ਹੈਗਾ। ਮੈਂ ਕਿਹਾ ਜੇ ਹੁਣ ਗਰਮ ਕਰੂੰਗੀ ਤਾਂ ਚਾਰ ਘੰਟੇ ਨਿਕਲ ਜਾਣੇ ਆ। ਚਲੋ ਠੀਕ ਹੈ ਲੋਕੋ ਜੀ, ਬੀਬੀ ਭਾਪੇ ਦੇ ਘਰ ਜਾ ਕੇ ਮਿਲਦੇ ਆ ਫਿਰ ਆਪਾਂ, ਠੀਕ ਹੈ। Καλημέρα ਹੋ ਸੋਨੀ ਸੋਨੀ you know. ਹੋ ਜੀ ਲੋਕੋ ਜੀ, ਵੰਸ ਅਗੇਨ ਸਤਿ ਸ਼੍ਰੀ ਅਕਾਲ। ਤੇ ਪੂਰੇ ਬਾਰਾਂ ਵੱਜ ਗਏ ਹੈਗੇ ਆ ਤੇ ਮੈਂ ਉਹ ਬੀਬੀ ਭਾਪੇ ਦੇ ਘਰੋਂ ਕੰਮ ਤੇ ਫਿਨਿਸ਼ ਹੋ ਗਿਆ ਹੈਗਾ ਤੇ ਮੈਂ ਹੁਣ ਆਪਣੇ ਓਨਰ ਦੇ ਘਰ ਆ ਗਈ ਹੈਗੀ ਆ। ਤੇ ਸਵੇਰੇ ਉਹਨਾਂ ਨੇ ਮੈਨੂੰ ਕੌਫੀ ਪਈ ਸੀ ਆ ਦਿੱਤੇ ਸੀ ਕੌਫੀ ਨਾਲ ਪੰਜ ਛੇ, ਪਰ ਮੇਰੇ ਕੋਲੋਂ ਖਾ ਨਹੀਂ ਹੋਇਆ ਹੈਗੇ ਹਨਾ, ਕਿਉਂਕਿ ਜੇ ਖਾਣ ਲੱਗ ਪਈ ਤਾਂ ਫਿਰ ਕਿੰਨਾ ਟਾਈਮ ਲੱਗ ਜਾਣਾ ਸੀਗਾ। ਤੇ ਵੀਹ ਯੂਰੋ ਮਿਲੇ ਹੈਗੇ ਆ ਲੋਕੋ ਜੀ, ਤਿੰਨ ਘੰਟੇ ਕੰਮ ਕੀਤਾ ਹੈਗਾ। ਸੋ ਪਰਮਾਤਮਾ ਦੀ, ਵਾਹਿਗੁਰੂ ਪ੍ਰਭੂ ਦੀ ਕਿਰਪਾ ਹਨਾ, ਮੇਰੇ ਮੇਰੀ ਮਿਹਨਤ ਇੱਥੇ। ਚਲੋ ਲੋਕੋ ਜੀ, ਹੁਣ ਆਪਾਂ ਖਾਣਾ ਬਣਾ ਲਈਏ, ਠੀਕ ਹੈ। ਖਾਣੇ ਦੇ ਵਿੱਚ can you please make paratha? Alright, ਇਹ ਗੋਰੇ ਬੱਚਿਆਂ ਦੇ ਲਈ ਸਿਰਫ ਪਰੌਂਠੇ ਬਣਾਉਣੇ ਹੈਗੇ ਆ, ਅਨੀਅਨ ਪਰੌਂਠਾ ਬਣਾਉਣਾ ਹੈਗਾ ਆ। ਤੇ ਆਪਾਂ ਲੈ ਕੇ ਚੱਲਦੇ ਹਾਂ, ਗੋਰੇ ਭਾਜੀ ਨੇ ਖਾਣੇ ਨਹੀਂ ਹੈਗੇ, ਗੋਰਾ ਭਾਜੀ ਡਾਈਟਿੰਗ ਤੇ ਹੈਗਾ ਆ। ਤੇ ਆਪਾਂ ਹੁਣ ਬੱਚਿਆਂ ਨੂੰ ਪਰੌਂਠਾ ਬਣਾ ਲਈਏ ਤੇ ਹੋਰ ਕੰਮ ਕਰ ਲਈਏ, ਠੀਕ ਹੈ ਲੋਕੋ ਜੀ। ਲੱਗੀਆਂ ਲੋਕੋ ਜੀ ਗੋਰੇ ਬੱਚਿਆਂ ਨੂੰ ਅਨੀਅਨ ਪਰੌਂਠਾ, ਕਿਉਂਕਿ ਉਹਨਾਂ ਦੇ ਡੈਡਾ ਨੇ ਕਿਹਾ ਸੀਗਾ ਅਨੀਅਨ ਪਰੌਂਠਾ ਖਾਣਾ ਆ, ਤੇ ਗੋਰੇ ਬੱਚਿਆਂ ਨੂੰ ਅਨੀਅਨ ਪਰੌਂਠਾ ਬਣਾਉਣੇ ਆ। ਉਹ ਦੇਖੋ ਲੋਕੋ ਜੀ, ਅਨੀਅਨ ਪਰੌਂਠਾ ਬਣਦਾ। ਜੀ ਲੋਕ ਜੀ, ਗੋਰੇ ਬੱਚੇ ਆ ਗਏ ਹੈਗੇ ਸਕੂਲ ਤੋਂ ਤੇ ਹੁਣ ਮੈਂ ਇਹਨਾਂ ਨੂੰ ਪਰੌਂਠੇ ਲੈ ਕੇ ਚੱਲੀ ਆ। ਮੈਂ ਕੱਲੇ ਕੱਲੇ ਲਈ ਚਾਰ ਚਾਰ ਪਰੌਂਠੇ ਬਣਾਏ ਹੈਗੇ ਆ, ਠੀਕ ਹੈ। ਸੋ ਜੇ ਵੱਧ ਮੰਗੇ ਹੋਰ ਹੈ ਨਹੀਂਗੇ, ਮੈਂ ਸਿਰਫ ਅੱਠ ਪਰੌਂਠੇ ਗਿਣ ਕੇ ਹੀ ਬਣਾਏ ਸੀ। ਚਲੋ ਚੱਲੀਏ। ਹਾਂਜੀ ਲੋਕੋ ਜੀ, ਮੈਂ ਪੀਜ਼ੇ ਦਾ ਡੋ ਬਣਾ ਕੇ ਰੱਖ ਦਿੱਤਾ ਹੈਗਾ ਤੇ ਹੁਣ ਗੋਰਾ ਭਾਜੀ ਆਊਗਾ ਤੇ ਪੀਜ਼ਾ ਰਾਤ ਨੂੰ ਅੱਗੇ ਬਣਾਊਗਾ। ਵਰਕ ਫਿਨਿਸ਼ ਹੋ ਗਿਆ ਹੈਗਾ ਆ, ਬਹੁਤ ਵਧੀਆ ਡੇ ਰਿਹਾ ਹੈਗਾ ਪਰਮਾਤਮਾ ਦੀ ਕਿਰਪਾ ਦੇ ਨਾਲ। ਇਹ ਲੋਕੋ ਜੀ, ਮੈਂ ਤੁਹਾਨੂੰ ਗੱਲ ਦੱਸਦੀ ਆ, ਮੈਂ ਨਾ ਰੋਟੀ ਲੈ ਕੇ ਆਈ, ਮੈਂ ਰੋਟੀ ਖਾਧੀ ਨਹੀਂ ਸੀ ਸਵੇਰੇ ਕਿਉਂਕਿ ਇਹ ਜਲਦੀ ਆਣਾ ਸੀਗਾ ਬੀਬੀ ਭਾਪੇ ਦੇ ਘਰ ਹਨਾ, ਤੇ ਮੈਨੂੰ ਰੋਟੀ ਦਾ ਚੇਤਾ ਭੁੱਲ ਗਿਆ। ਜਦ ਮੈਂ ਦੇਖਿਆ ਆਪਣੀ ਕਿੱਟ 'ਚ ਤੇ ਰੋਟੀਆਂ ਮੇਰੀਆਂ ਉੱਦੇ ਮੇਰੇ ਨਾਲ ਵਿਚਾਰੀਆਂ ਮੈਨੂੰ ਚੇਤਾ ਹੀ ਭੁੱਲ ਗਿਆ ਵਿਚਾਰੀਆਂ ਰੋਟੀਆਂ ਵੀ ਮੈਂ ਸਬਜ਼ੀ ਲੈ ਕੇ ਮੈਂ ਰੋਟੀ ਵੀ ਖਾਣੀ ਆ। ਓਫੋ, ਹਾਇਆ ਬਾਹਰਲੀ ਲਾਈਫ ਲੋਕੋ ਜੀ। ਮੈਨੂੰ ਤਾਂ ਕਦੇ ਕਦੇ ਪਾਣੀ ਦਾ ਹੀ ਚੇਤਾ ਭੁੱਲ ਜਾਂਦਾ ਕਿ ਮੈਂ ਪਾਣੀ ਅੱਜ ਸਾਰਾ ਦਿਨ ਪੀਤਾ ਹੀ ਨਹੀਂ ਹੈਗਾ, ਬਸ ਉੱਦਾਂ ਹੀ ਭੱਜ ਦੌੜ 'ਚ ਬਸ ਹਨਾ, ਕਿਆ ਕਰਨਾ ਕਿਆ ਨਹੀਂ। ਪਤਾ ਨਹੀਂ ਬਾਹਰਲੀ ਲਾਈਫ ਤਾਂ ਲੋਕੋ ਜੀ ਬਸ ਐਦਾਂ ਦੀ ਆ, ਕਹਿਣ ਨੂੰ ਹੀ ਪਰਦੇਸ ਹੋਇਆ। ਬਸ ਮੈਂ ਇੱਕ ਗੱਲ ਦੱਸਦੀ ਹਾਂ, ਮੈਂ ਹਮੇਸ਼ਾ ਹੀ ਹਮੇਸ਼ਾ ਹੀ ਹਮੇਸ਼ਾ ਹੀ ਬੋਲਦੀ ਹੁੰਦੀ ਹਾਂ, ਠੀਕ ਆ, ਬੈਟਰ ਹੈ ਕਿ ਆਪਣੀ ਕੰਟਰੀ ਬਹੁਤ ਅੱਛੀ ਆ, ਠੀਕ ਹੈ। ਚਲੋ ਜਿਸ ਪਰਿਵਾਰ ਚੋਂ ਇੱਕ ਮੈਂਬਰ ਜ਼ਰੂਰ ਘਰ ਜਾਣਾ ਚਾਹੀਦਾ, ਠੀਕ ਹੈ, ਬਾਹਰ ਆਉਣਾ ਚਾਹੀਦਾ, ਪਰਿਵਾਰ ਦਾ ਇੱਕ ਮੈਂਬਰ ਜ਼ਰੂਰ ਬਾਹਰ ਆਉਣਾ ਚਾਹੀਦਾ, ਠੀਕ ਹੈ। ਸੋ ਘਰ ਦੀਆਂ ਜੋ ਵੀ ਹੈਗਾ ਤੰਗੀਆਂ ਨੂੰ ਹਨਾ, ਕਮੀਆਂ ਨੂੰ ਪੂਰਾ ਕਰ ਸਕੇ। ਸੋ ਬਾਕੀ ਬਾਹਰਲੀ ਲਾਈਫ ਤਾਂ ਲੋਕਾਂ ਦੀ ਇੱਦਾਂ ਦੀ ਆ, ਠੀਕ ਹੈ। ਜੀ ਜਿਹਦਾ ਮਤਲਬ ਅੱਛਾ ਕਾਰੋਬਾਰ ਇੰਡੀਆ ਦੇ ਵਿੱਚ ਹੈਗਾ ਆ, ਉਹਨੂੰ ਤਾਂ ਬਾਹਰ ਆਉਣ ਦੀ ਲੋੜ ਨਹੀਂ ਹੈਗੀ। ਤੁਸੀਂ ਹੁਣ ਤੁਸੀਂ ਮੇਰੇ ਵੱਲ ਦੇਖ ਲਿਆ, ਮੈਂ ਸਿਰਫ ਇੱਥੇ ਕਿਹੜਾ ਕੰਮ ਮੇਰੇ ਮੇਰਾ ਵਰਕ ਪਰਮਿਟ ਕਿਹੜੇ ਕਿਸ ਚੀਜ਼ ਦਾ ਆ ਹਨਾ, ਮੇਰੇ ਕੋਲ ਘਰ ਦਾ ਵਰਕ ਪਰਮਿਟ ਹੈਗਾ ਆ। ਸੋ ਕਿਆ ਦੱਸਾਂ ਮੈਂ, ਕਿਆ ਕਰ ਸਕਦੇ ਆ ਲੋਕਾਂ ਜੀ, ਬਸ ਇੱਦਾਂ ਹੀ ਆ। ਚਲੋ ਠੀਕ ਹੈ ਲੋਕਾਂ ਜੀ, ਫਿਰ ਕੱਲ੍ਹ ਮਿਲਦੇ ਆ, ਠੀਕ ਹੈ, ਨਵੀਂ ਲਾਈਫ ਦੇ ਨਾਲ, ਨਵੀਂ ਸਮਾਈਲ ਦੇ ਨਾਲ। ਜਦ ਤੱਕ ਦੇ ਲਈ bye bye, God bless you all.